ਆਹ ਵੱਡੇ ਲੇਵੇ ਵਾਲੀ 75,000। ਲੈ ਵੀ ਆਹ ਦੇਖ ਲਓ ਮਿੱਤਰੋ, ਵੱਡੇ ਕੱਦ ਕਾਠ 75।
ਚਲ 37 ਦੀ ਕਹਿ ਦੇ ਬਸ।
ਇਧਰ ਗੇੜਾ ਕਢਾ ਦੇ। ਹਾਂ ਨਾ।
ਹੋਰ ਘੱਟ ਕਰ ਦਾਂਗੇ।
ਦੱਸ ਫਿਰ।
65,000 ਦੀ ਗਾਂ ਦੇ।
ਮਾਲੀ।
ਕੁਆਲਿਟੀ ਕੁਆਲਿਟੀ।
ਕਿੱਥੋਂ ਲਿਆਇਆ ਲੁੱਟ ਲੁੱਟ ਕੇ?
ਇਹਦਾ ਬਸ।
ਕਿਹੜੀ ਲੁੱਟੀ ਐ?
ਬੈਂਕ ਦਾ ਕਾਹਨੂੰ ਲੁੱਟੀ ਹੈ ਆਪਣਾ।
ਲੈ ਜਾ।
ਕਰ ਦਾਂਗੇ 1000 2000 ਲੈਸ ਲੁਸ, ਕੁਛ ਨਹੀਂ ਹੁੰਦਾ। ਹੋਰ ਜਾਨ ਨਹੀਂ ਹੁੰਦੇ ਖਾਲੀ ਆਪਾਂ।
ਲੈ ਵੀ 53,000 ਰੁਪਏ ਦੀ। ਵੀ ਮਿੱਤਰੋ ਨਾ ਅੱਜ ਆਪਾਂ ਬਾਈ ਕਾਲੂ ਕੋਲੇ ਪਹੁੰਚੇ ਹੋਏ ਆ ਪਿੰਡ ਦਲੇਲ ਵਾਲੇ ਦੇ ਵਿੱਚ। ਮਿੱਤਰੋ ਅੱਜ ਬਾਈ ਕਾਲੂ ਕੋਲੇ ਨਾ ਆਪਾਂ ਘੱਟੋ ਘੱਟ ਤੁਹਾਨੂੰ 11 12 ਗਾਵਾਂ ਦਿਖਾਵਾਂਗੇ ਤੇ ਕੱਲੀ ਕੱਲੀ ਤੇ ਨਿਗਾਹ ਮਾਰ ਲਓ ਤੁਸੀਂ। ਤੇ ਹੋ ਤਾਂ ਸਾਨੂੰ ਹਨੇਰੇ ਗਿਆ ਮਿੱਤਰੋ, ਪਰ ਆਪਾਂ ਨਾ ਜਾਣਕਾਰੀ ਤਾਂ ਲੈ ਕੇ ਦੇਵਾਂਗੇ ਕੱਲੇ ਕੱਲੇ ਨਗ ਦੀ। ਪਰ ਮੈਨੂੰ ਪਤਾ ਵੀ ਯਕੀਨ ਆ ਬਾਈ ਕਾਲੂ ਤੇ, ਪਰ ਵੀ ਰੇਟ ਜਿਹੜੇ ਰਹਿਣਗੇ ਵਾਜਬ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿ ਦੇਣਾ, ਪਰ ਇੱਥੇ ਆਇਓ, ਆਪਦੀ ਦੋ ਡੰਗ ਦੀ ਤਸੱਲੀ ਕਰਕੇ ਨਾ ਚੋ ਕੇ ਫੇਰ ਲੈ ਕੇ ਜਾਇਓ। ਤੇ ਜਿਹੜਾ ਹੋਇਆ ਪਸ਼ੂ ਗੱਬਣ, ਗੱਬਣ ਦੀ ਆਪਦੀ ਭਾਈ ਊਂ ਤਸੱਲੀ ਕਰ ਲਿਓ। ਆਓ ਆਪਾਂ ਕਰਾਂਗੇ ਬਾਈ ਕਾਲੂ ਨਾਲ ਗੱਲਬਾਤ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਆਪਦਾ ਨਾਮ ਦੱਸੀ।
ਨਾਮ ਮੇਰਾ ਕਾਲਾ ਜੀ, ਪਿੰਡ ਦਲੇਲ ਵਾਲਾ, ਝੁਨੀਰ ਜੀ, ਮਾਨਸਾ ਜ਼ਿਲ੍ਹਾ।
ਠੀਕ ਹੈ, ਨੇੜੇ ਝੁਨੀਰ?
ਨੇੜੇ ਝੁਨੀਰ ਹੈ।
ਚੱਲ ਫਿਰ ਕਰਾਂ ਪਹਿਲੇ ਨਗ ਤੇ ਚੱਲ, ਅੱਜ ਆਪਣੇ ਕੋਲ ਟਾਈਮ ਹੈ ਨਹੀਂ ਮਿੱਤਰਾ।
ਹਾਂਜੀ ਹਾਂ।
ਮੈਨੂੰ ਐ ਦੱਸ ਕਾਲੇ, ਇੱਕ ਆ ਜਾ, ਨਾਲ ਤਾਂ ਖੋਲ ਲਾ ਤੇ ਖੋਲ ਕੇ ਨਾ ਖੜ ਜਾ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਮੈਨੂੰ ਐ ਦੱਸ ਕਿਵੇਂ ਰਿਹਾ ਕੰਮ?
ਬਹੁਤ ਵਧੀਆ ਰਿਹਾ ਜੀ।
ਨਜ਼ਾਰਾ ਆਇਆ?
ਹਾਂ, ਨਜ਼ਾਰਾ ਫੁੱਲ ਜੀ।
ਹੈ?
ਹਾਂਜੀ ਹਾਂਜੀ।
ਆਹ ਗਾਂ ਦਾ ਮੈਨੂੰ ਐ ਦੱਸ ਵੀ ਕਿੰਨਵਾਂ ਸੂਆ?
ਸੂਆ ਤੀਜਾ ਜੀ ਇਹਦਾ ਵੱਡੇ।
ਤੀਜਾ ਸੂਆ?
ਹਾਂਜੀ ਹਾਂ।
ਠੀਕ ਆ, ਤੀਜਾ ਸੂਆ। ਤੇ ਯਾਰ ਇਹਦੇ ਸੂਣ ਸਾਣ ਦੇ ਕਿੰਨਾ ਕੁ ਚਿਰ ਬਾਕੀ ਆ?
ਇਹਦੇ 5-4 ਦਿਨ ਬਾਕੀ ਹੈ।
ਲੈ ਵੀ ਮਿੱਤਰੋ, ਲੇਵੇ ਵਾਲੇ ਤੇ ਤਾਂ ਨਾ ਜਮਾ ਰਿਕਾਰਡ ਹੀ ਤੋੜ ਦੂ, ਨਾਲੇ ਵਜਨ ਵਜੂਦ ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਲੇਵੇ ਨੂੰ। ਮੈਨੂੰ ਐਂ ਦੱਸ ਦੇ ਤੀਜੇ ਸੂਏ ਦੁੱਧ ਕਿੰਨਾ ਪਾ ਦੂ ਤੇ?
ਵੱਡੇ ਭਾਈ ਮਾਲਕ ਦਾ 30 ਕਿਲੋ ਕਹਿ ਕੇ ਦਿੱਤਾ, ਪਰ ਆਪਾਂ 20 22 ਆ ਕੇ ਬਾਕੀ ਗਾਂ ਦੱਸੂ ਜੀ।
ਹਾਂ। ਠੀਕ ਹੈ।
ਜੋ ਤੁਸੀਂ ਗਾਂ ਦੇ ਥਣ ਖਿੱਚੇ, ਲੇਵਾ ਦੱਸੂ।
ਠੀਕ ਹੈ।
ਜਿਆਦੇ ਚੰਗੀ ਗਾਂ, ਵਜਨ ਵਜੂਦ ਹਰੇਕ ਚੀਜ਼।
ਲੈ ਬਈ ਕਾਲੂ ਤੋਰ ਕੇ ਦਿਖਾਈ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਤੇ ਇਹਦਾ ਰੇਟ?
ਇੱਕ ਗੱਲ ਹੋਰ ਆ ਬਾਈ ਰਮਨਦੀਪ।
ਹਾਂ।
ਆਪਾਂ ਕਹਿੰਦੇ ਮਾਲਕਾਂ ਨੇ ਸਾਨੂੰ 30 ਕਹਤਾ ਜਾਂ 28 ਕਹਤਾ।
ਹਾਂ।
ਆਪਣੇ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਦੁੱਧ ਦਾ ਤਾਂ ਗਾਂ ਦੱਸਦੀ ਹੈ ਵੀ ਇੰਨਾ ਦੁੱਧ ਦੇਊਗੀ।
ਠੀਕ ਹੈ।
ਗਾਂ ਦੇਖ ਕੇ ਪਤਾ ਲੱਗੂ ਵੀ ਕਿੰਨਾ ਦੁੱਧ ਦੇਊਗਾ।
ਮਤਲਬ ਗਾਂ ਤਾਂ ਦੱਸ ਹੀ ਦਿੰਦੀ ਹੈ।
ਹਾਂ, ਗਾਂ ਹੀ ਦੱਸੂ ਨਾ ਵੀ ਇੰਨਾ ਦੁੱਧ ਦੇਊ ਕਿ ਨਾ।
ਠੀਕ ਆ, ਤੇ ਕੀ ਰੇਟ ਰਹੂ ਇਹਦਾ?
ਇਹਦਾ 80,000 ਹੈ ਜੀ।
ਟਾਟਾ ਬੜਾ।
75,000।
ਆਏ ਹਾਏ ਹਾਏ ਹਾਏ।
ਗਾਂ ਦੇਖੋ।
ਲੈ ਵੀ।
ਬਾਕੀ ਦੂਰੋਂ ਬੰਦਾ ਕੋਈ ਆਊਗਾ, ਹੋਰ ਵੀ ਮਾਣ ਤਾਨ ਕਰਾਂਗੇ।
ਆਏ ਹਾਏ। ਲੈ ਵੀ ਮਿੱਤਰੋ, ਆਹ ਵੱਡੇ ਲੇਵੇ ਵਾਲੀ 75,000 ਰੁਪਏ ਦੀ ਗਾਂ ਦੇਊਗਾ ਕਾਲੂ। ਹੁਣ ਤੁਸੀਂ ਇਹ ਦੇਖ ਲਓ, ਚੈੱਕ ਕਰ ਲਓ। ਬਾਈ ਇਹਦਾ ਮੈਨੂੰ ਐਂ ਦੱਸ, ਸੂਆ ਕਿਹੜਾ ਇਹਦਾ?
ਇਹਦਾ ਸੂਆ ਦੂਜਾ ਵੱਡੇ ਭਾਈ।
ਦੂਜਾ ਸੂਆ। ਦਿਨ ਕਿੰਨੇ ਕੁ ਪਏ ਇਹਦੇ?
ਇਹਦੇ ਦਿਨ ਰਹਿ ਗਏ ਜੀ 10 ਮਾਲਕਾਂ ਦੇ ਹਿਸਾਬ ਨਾਲ।
ਅੱਛਾ, ਮਾਲਕਾਂ ਦੇ ਕਹਿਣ ਨਾਲ 10 ਦਿਨ ਬਾਕੀ ਆ। ਠੀਕ ਆ ਯਾਰ, ਲੇਵਾ ਲੂਵਾ ਚੰਗਾ ਯਾਰ।
ਹਾਂਜੀ, ਬਹੁਤ ਦੂਜਾ ਸੂਆ ਵੱਛੀ ਆ, ਵੱਡੀ ਬੋਡੀ ਹਾਈਟ।
ਦੁੱਧ ਦੱਸ ਯਾਰ।
ਵੱਡੇ ਭਾਈ ਦੁੱਧ ਦਾ ਆਪ ਹੀ ਆਈਡੀਆ ਲਾਵੇ।
ਠੀਕ ਆ।
ਹਾਂ, ਦੁੱਧ ਚੋਲੇ ਇਹਦੇ ਥੱਲੋਂ 25 ਕਿਲੋ ਚਲੋ।
ਪਰ ਸੇਵਾ ਨਾਲ ਆ, ਅਗਲਾ ਲਿਜਾ ਕੇ ਧੁੱਪੇ ਬੰਨ੍ਹ ਦਾ ਦੁੱਧ, ਅਗਲਾ ਦੁੱਧ ਤਾਂ ਸੇਵਾ ਦਾ, ਚਾਹੇ 25 ਕਿਲੋ ਚੋਵੇ, ਚਾਹੇ 20 ਕਿਲੋ, ਹਾਂ, ਚਾਹੇ 15।
ਭਲਾ ਚਾਹੇ 15। ਅੱਛਾ, ਮੈਨੂੰ ਐਂ ਦੱਸ, ਸੂਆ ਦੱਸਿਆ ਸੀ ਇਹਦਾ ਤੂੰ?
ਸੂਆ ਦੂਜਾ ਪਿਆ।
ਤੇ ਕੀ ਰੇਟ ਰਹੂ ਇਹਦਾ?
ਇਹਦਾ 80,000 ਰੁਪਏ ਭਾਈ।
ਟਾੜਾ ਵਾੜੇ ਵਾਲੀ ਗੱਲ ਕਰ।
ਇਹ ਵੀ ਲੈਸ ਪਾਸ ਕਰਾਂਗੇ, ਕਿੰਨੇ ਦੀ ਹੋਈ, ਕੋਈ ਗੱਲ ਨਹੀਂ।
ਅੱਛਾ, ਲੈ ਜਾ ਕਰਾਂ। 75,000 ਦੀ ਤਾਂ ਨਹੀਂ ਹੁੰਦੀ?
ਕਰ ਦਾਂਗੇ ਜੀ।
ਆਏ।
ਕੋਈ ਗੱਲ।
ਲੈ ਵੀ ਆਹ ਦੇਖ ਲਓ ਮਿੱਤਰੋ, ਵੱਡੇ ਕੱਦ ਕਾਠ, 75,000 ਰੁਪਏ ਦੀ ਗਾਂ ਰਹੂਗੀ। ਤੇ ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹ ਦਿਨ ਲੈ ਜੂ ਰਮਨਦੀਪ 10 ਦਿਨ ਹੈ ਜੀ।
10 ਦਿਨ ਲੈ ਜੂਗੀ ਹਜੇ ਵੀ ਯਾਰ, ਬਾਡੀ ਬੂਡੀ ਬਾਹਲੀ ਚੰਗੀ ਹੈ, ਪਰ ਇੱਥੇ ਆ ਜਾਓ ਮਿੱਤਰੋ, ਕੋਈ ਪਤਾ ਨਹੀਂ ਹੈਗਾ ਕਿਹੜਾ ਗਾਂ ਕੋਈ ਕਿਹੜੀ ਲੈ ਜੇ, ਠੀਕ ਹੈ ਨਾ ਗੱਲ? ਮੈਨੂੰ ਐਂ ਦੱਸ, ਆਹ ਸੂਆ ਦੱਸ ਇਹਦਾ।
ਇਹਦਾ ਸੂਆ ਦੂਜਾ ਰਮਨਦੀਪ।
ਦੂਜਾ ਸੂਆ ਤੇ ਦਿਨ ਕਿੰਨੇ ਬਾਕੀ ਇਹਦੇ?
ਇਹਦੇ ਹਜੇ 15 ਨੇ ਬਾਕੀ।
15 ਦਿਨ ਬਾਕੀ ਹੈ। ਤੇ ਕਿੰਨੇ ਕੁ ਰੇਟ ਵਾਲੀ ਤੇ ਕਿੰਨਾ ਕੁ ਦੁੱਧ ਆ?
ਇਹਦਾ ਰੇਟ ਆਪਾਂ ਵੀਡੀਓ ਤੇ ਕਰਾਂਗੇ, ਫੋਨ ਤੇ ਕਰਾਂਗੇ।
ਫੋਨ ਤੇ?
ਹਾਂ ਵੀਰੇ।
ਵੀਡੀਓ ਤੇ ਕਰ ਲਾ।
ਹਾਂ, ਵੀਡੀਓ ਤੇ ਨਹੀਂ, ਫੋਨ ਤੇ।
ਨਹੀਂ ਯਾਰ, ਗੱਲਬਾਤ ਦੱਸ।
ਇਹ ਗਾਂ ਕੱਚੀ ਆ ਵੱਡੇ ਭਾਈ।
ਕੱਚੀ।
ਗਾਂ ਦਿਖਾਈ ਨਹੀਂ ਹੁੰਦੀ, ਜਿੱਦੇ ਗਾਂ ਤਿਆਰ ਹੋ ਗਈ ਨਾ।
ਹੈਂ।
ਹੁਣ ਅੱਜ ਆਪਾਂ ਕੁਝ ਹੋਰ ਮੰਗਾਂਗੇ, ਜਿੱਦੇ ਤਿਆਰ ਹੋਈ ਉੱਦੇ ਹੋਰ ਮੰਗਾਂਗੇ।
ਅੱਛਾ।
ਹਾਂ, ਪਹਿਲਾਂ ਹੋਈ ਸੀ, ਹਾਂ।
ਜਿਵੇਂ ਪਹਿਲਾਂ ਹੋਈ ਸੀ ਤੇਰੇ ਨਾਲ? <laughs> ਉਦੋਂ ਭੈੜੀ।
ਇਹਦਾ ਗਾਂ ਦਾ ਰਿਕਾਰਡ ਬੜਾ ਚੰਗਾ ਵੱਡੇ ਭਾਈ।
ਰਿਕਾਰਡ ਬਾਹਲਾ ਚੰਗਾ।
ਹਾਂ।
ਲੈ ਜਾ।
ਬਾਕੀ ਕੁਆਲਿਟੀ ਦੇਖ ਲਈ।
ਠੀਕ ਹੈ।
ਮੂੰਹ ਮਾਂ ਹੋਰ।
ਲੈ ਜਾ, ਲੈ ਜਾ, ਕੋਈ ਗੱਲ ਨਹੀਂ, ਤੂੰ ਵੀ ਆਪਦੀਆਂ ਮਨ ਦੀਆਂ ਪਗਾ ਲਾ। ਲੈ ਵੀ ਮਿੱਤਰੋ, ਆਹ ਦੇਖ ਲਓ, ਇਹਦਾ ਰੇਟ ਰਹੂਗਾ ਫੋਨ ਦੇ ਉੱਤੇ। ਆ ਜਾ ਕਰਾਂ ਹੁਣ। ਅੱਛਾ ਬਾਈ ਕਾਲੂ, ਜੇ ਗੱਲ ਕਰ ਲਈਏ ਹੁਣ ਆਹ ਤੇਰੀ ਆਹ ਵਹਿੜ ਦੀ।
ਹਾਂਜੀ, ਹਾਂਜੀ।
ਇਹ ਵਹਿੜ ਦਾ ਸੂਆ?
ਇਹ ਤੀਜਾ ਜੀ।
ਤੀਜਾ ਸੂਆ, ਦਿਨ ਕਿੰਨੇ ਕੁ ਬਾਕੀ ਹੈ?
ਦਿਨ ਇਹਦੇ 10 ਬਾਕੀ ਹੈ।
10 ਦਿਨ ਬਾਕੀ ਹੈ, ਠੀਕ ਆ। ਲੈ ਇਹ ਦੇਖ ਲਓ ਮਿੱਤਰੋ, ਯਾਰ ਦੁੱਧ ਬਾਅਦ ਕਿੰਨਾ ਕੁ ਪਾ ਦੂ ਇਹ ਕਾਲੂ?
ਇਹਦਾ ਆਈਡੀਆ ਲਾਓ ਜੀ, ਮਾਲਕ ਤਾਂ ਕੁਝ ਹੋਰ ਕਹਿੰਦੇ, ਪਰ ਦੁੱਧ ਇਹ 22 ਤੋਂ ਬਾਹਰ ਬਾਹਰ ਦੇਊ।
20 ਕਿਲੋ?
ਹਾਂ।
20 ਕਿਲੋ।
ਬਾਕੀ ਤੁਸੀਂ ਗਾਂ ਦੇਖੋ, ਕਿੰਨਾ ਦੁੱਧ ਵਾਲੀ ਆਈਡੀਆ ਲੱਗੀ।
ਕੀ ਰੇਟ?
ਇਹਦਾ ਹਾਂ ਨਾ?
ਹਾਂ।
ਮੁੱਲ ਕਰਦੇ ਆ 70,000।
ਹਾਂ ਨਾ।
ਹੋਰ ਘੱਟ ਕਰ ਦਾਂਗੇ।
ਦੱਸ ਫਿਰ।
65,000 ਦੀ ਗਾਂ ਦੇ।
ਆਏ ਹਾਏ ਹਾਏ ਹਾਏ। ਲੈ ਜਾ। ਲੈ ਵੀ ਮਿੱਤਰੋ, ਜਮਾ ਜਾਇਜ਼ ਰੇਟ ਦੀ ਗਾਂ ਆ। ਲੈ ਇਹ ਲੇਵੇ ਵਾਲੇ ਪਾਸੋਂ ਚੈੱਕ, 65,000 ਰੁਪਏ ਦੀ ਮਿਲੂਗੀ ਤੁਹਾਨੂੰ ਆਹ ਗਾਂ, ਚੈੱਕ ਕਰ ਲਓ। ਤੇ ਗਾਹਾਂ ਇੱਧਰ ਹੋ ਖੜੀ ਆ।
ਇੱਕ ਹੋਰ, ਇੱਕ ਹੋਰ ਹੈ ਜੀ।
ਇਹ ਪੰਜਵੀਂ ਗਾਂ। ਲੈ ਆਹਾ, ਆਏ ਹਾਏ ਹਾਏ, ਨਗੀਨਾ ਤਾਂ ਇੱਥੇ ਹੀ ਖੜਾ ਹੋਏ।
ਹਾਂ, ਸਾਫ ਸੁਥਰੀ।
ਇਹ ਕੀ ਹਿਸਾਬ ਕਿਤਾਬ ਹੈ ਇਹਦਾ?
ਇਹਦਾ ਦੂਜਾ ਸੂਆ।
ਦੂਜਾ ਸੂਆ। ਤੇ ਦੁੱਧ ਬਾਅਦ ਤੇ ਮੈਨੂੰ ਐਂ ਦੱਸ, ਰੇਟ ਕੀ ਰਹੂ ਇਹਦਾ?
ਇਹਦਾ ਰੇਟ?
ਹਾਂ।
ਇਹਦਾ ਰੇਟ ਰਹੂਗਾ 65,000।
ਆਏ ਹਾਏ ਹਾਏ, 65,000 ਰੁਪਿਆ।
ਹਾਂ।
ਦੁੱਧ ਦਾ ਐਸਟੀਮੇਟ ਤਾਂ ਆਪ ਹੀ ਲਾ ਲੈਣਾ।
ਦੁੱਧ ਤਾਂ ਆਪ ਹੀ ਲੱਗ ਜੂਗਾ।
ਲੈ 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 ਵੀ ਮਿੱਤਰੋ, ਆਹ ਚੈੱਕ ਕਰ ਲਓ, 65,000 ਰੁਪਏ ਦੀ ਬਾਦੀਆਂ ਪਾਈ ਖੜੀ ਆ ਕਰਮ ਵਾਲੀ।
ਕੁਆਲਿਟੀ ਕੁਆਲਿਟੀ।
ਕਿੱਥੋਂ ਲਿਆਇਆ ਲੁੱਟ ਲੁੱਟ ਕੇ?
ਇਹਦਾ ਬਸ।
ਕਿਹੜੀ ਲੁੱਟੀ ਐ?
ਬੈਂਕ ਦਾ ਕਾਹਨੂੰ ਲੁੱਟੀ ਐ, ਪਰ ਹਫਤੇ 'ਚ ਪੰਜ ਚਾਰ ਹੀ ਲੈਂਦੇ ਆ ਰਮਨ ਬਾਈ।
ਹਾਂ, ਕਿਉਂ ਐਡਾ ਗੱਪ ਸਿੱਟਤਾ ਪੰਜ ਚਾਰ ਵਾਲਾ, 11 ਖੜਾ ਹੀ ਖੜਾ ਪਤੰਦਰਾ।
ਉਹ ਕੱਚੀਆਂ ਕੱਚੀਆਂ ਲੈ ਲੈਂਦੇ ਆ ਵੱਡੇ ਭਾਈ।
ਕੱਚੀਆਂ ਕੱਚੀਆਂ, ਠੀਕ ਆ। ਅੱਛਾ, ਜਿਵੇਂ ਆਹ ਲਾ ਲਾ ਹੁਣ ਤੂੰ ਲਾਲ ਚਿੱਟੀ।
ਹਾਂ, ਜਰਸੀ।
ਠੀਕ ਹੈ।
ਜਰਸੀ ਚ ਡੱਬੀ।
ਐਰ ਸ਼ੈਰ ਦਾ ਡੱਬੀ ਲਾ ਲਾ ਤੂੰ।
ਇਹ ਸ਼ਹਿਰ ਆ ਜੀ।
ਤੇ ਮੈਨੂੰ ਐਂ ਦੱਸ, ਸੂਆ?
ਇਹਦਾ ਸੂਆ ਦੂਜਾ ਰਮਨ।
ਦੂਜਾ ਸੂਆ ਤੇ ਦਿਨ ਕਿੰਨੇ ਬਾਕੀ ਹੈ?
ਇਹਦੇ 10 ਦਿਨ ਬਾਕੀ ਹੈ।
10 ਦਿਨ ਬਾਕੀ ਹੈ ਤੇ ਕਿੰਨੇ ਕੁ ਦੁੱਧ ਤੇ ਕੀ ਰੇਟ ਆ?
ਇਹਦਾ ਲੇਵਾ ਇੰਨਾ ਲਾਉਂਦੀ ਹੈ ਨਾ ਰਮਨ, ਕੋਈ ਤੁੱਕ ਨਹੀਂ ਇਹਦਾ।
ਅੱਛਾ।
ਹਾਂ।
ਫਿਰ ਰੇਟ?
ਰੇਟ ਇਹਦਾ 62,000।
ਕਿੰਨਾ?
62,000।
62?
ਹਾਂ।
ਮੈਨੂੰ ਐਂ ਲੱਗਦਾ ਤੂੰ ਹੀ ਰੇਟ ਕਰੀ ਜਾਂਦਾ।
ਨਾ ਨਾ।
ਹੈਂ?
ਇਹਦੀ ਕੁਆਲਿਟੀ ਦੇਖ, 62,000 ਹੀ ਮੰਗਦੇ ਆ।
ਨਹੀਂ, ਤੂੰ ਦਿੰਦਾ ਤਾਂ ਇਹ ਨਹੀਂ।
ਦਿੰਦਾ ਕਿਉਂ ਨਹੀਂ, ਫਰੋ ਕਿਹੜਾ ਲੈਂਦਾ?
ਹੈਂ?
ਕੋਈ ਮਰਜ਼ੀ ਲਓ, ਆਪਾਂ ਗਾਈਆਂ ਵੇਚਾਂਗੇ।
ਲੈ ਆ ਇੱਧਰ ਕਰ। ਲੈ ਵੀ ਆਹ ਦੇਖ ਲਓ।
ਬਾਕੀ 62 ਮੰਗਿਆ ਆਪਾਂ, 1000 2000 ਘਟਾਵਾਂਗੇ।
ਲੈ ਵੀ ਆਹ 60,000 ਰੁਪਏ ਦੀ ਗਾਂ ਮਿਲੂਗੀ ਤੇ ਚੈੱਕ ਕਰ ਲਓ, ਦੁੱਧ ਦੇਵੇ 5 ਦੇਵੇ, 10 ਦੇਵੇ, 12 ਦੇਵੇ, ਉਹ ਤੁਹਾਡਾ ਕਰਮਾਂ ਦੇ ਸਿਰ ਤੇ ਆ। ਲੇਵਾ ਤਾਂ ਐ ਕਹਿੰਦਾ ਵੀ ਦੁੱਧ ਦੇਊਂਗੀ ਮੈਂ ਡੰਗ ਦਾ 5 ਕਿਲੋ, ਹਨਾ ਕਾਲੂ?
ਕਿੰਨਾ ਜੀ?
ਡੰਗ ਦਾ 5 ਕਿਲੋ।
10 ਕਿਲੋ ਟਾਈਮ ਦਾ। ਇਹਦੀ ਕੁਆਲਿਟੀ ਦੇਖ।
ਅੱਛਾ ਕਿ।
ਇਹਦਾ ਫੇਸ ਦਿਖਾ।
ਹਾਂ।
ਹਰੇਕ ਬੰਦਾ ਕੁਆਲਿਟੀ ਤੋਂ ਜੱਜਮੈਂਟ ਲਾ
ਲੈ ਜਾ, ਲੈ ਜਾ, ਕੋਈ ਗੱਲ ਨਹੀਂ। ਲੈ ਵੀ ਆਹ ਦੇਖ ਲਓ।
ਆਹ ਲੈ ਬੰਨ
ਚੈੱਕ ਕਰ ਲਓ, ਤਸੱਲੀਆਂ ਮਿੱਤਰੋ ਇੱਥੇ ਆ ਕੇ ਕਰ ਲਿਓ। ਇਹ ਮੈਨੂੰ ਐ ਲੱਗਦਾ ਪਤਾ ਹੀ ਨਹੀਂ ਕੀ ਕਰੀ ਬੈਠਾ ਓਏ। ਆ ਜਾ ਕਰਾਂ ਕਾਲੂ। ਅੱਛਾ ਵੀਰੇ ਕਾਲੂ, ਜਿਵੇਂ ਹੁਣ ਆ ਯਾਰ ਕਲਰ ਬੜਾ ਸੋਹਣਾ ਹੈ।
ਹਾਂ ਜੀ, ਹਾਂ।
ਇਹਦਾ
ਇਹ ਹੈ ਸ਼ਹਿਰ ਆ, ਪਿਓਰ ਹੈ, ਇਹਨੂੰ ਕਹਿੰਦੇ ਆ।
ਇਹ ਮੈਨੂੰ ਐ ਦੱਸ ਸੂਆ।
ਇਹਦਾ ਸੂਆ ਤੀਜਾ।
ਰੇਟ?
ਇਹਦਾ ਰੇਟ 53,000 ਰੁਪਇਆ।
53,000 ਰੁਪਇਆ। ਹਾਂ। ਠੀਕ ਹੈ। ਲੈ ਵੀ ਆਹ ਦੇਖ ਲਓ। ਮੈਨੂੰ ਐਂ ਦੱਸ, ਤੂੰ ਗੁੱਸਾ ਤਾਂ ਨਹੀਂ ਕਰਦਾ?
ਨਾ ਨਾ, ਗੁੱਸਾ ਕਰ।
ਕਿੰਨੇ ਦੀ ਲੈਤੀ ਹੈ ਤੇਰੀ?
ਹੈਂ?
ਕਿੰਨੇ ਦੀ ਲੈਤੀ ਹੈ?
ਇਹ?
ਹਾਂ।
ਆਪਾਂ 45,000 ਦੀ ਲਈ ਹੈ।
45,000।
ਹਾਂ।
ਮੁੱਲ ਕਿੰਨਾ ਕੀਤਾ?
53,000। ਆਪਾਂ ਦੇਣਾ ਨਹੀਂ ਕਰਿਆ।
ਠੀਕ ਆ।
ਹਾਂ।
ਨਹੀਂ, ਫੇਰ ਵੀ ਬਹੁਤ ਆ, ਚੱਲ।
ਆਪਾਂ ਦੋ ਦਿਹਾੜੀ ਪੰਜ ਬਹੁਤ ਆ, ਆਪਾਂ ਐ ਨਹੀਂ ਵੀ ਕਿੱਲਾ ਲੈਣਾ।
ਠੀਕ ਆ।
ਹਾਂ।
ਨਹੀਂ, ਚਲੋ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਇਸ ਵਹਿੜ ਦਾ ਰੇਟ 53,000 ਰੁਪਇਆ ਰੇਟ ਰਹੂਗਾ ਤੇ ਚੈੱਕ ਕਰ ਲਓ। ਸੂਣ ਦੇ ਇਹ ਵੀ ਮਤਲਬ ਬਾਕੀ ਪਏ ਆ।
5-7 ਦਿਨ ਲੈ ਜੂ ਬਾਈ।
ਲੈ ਜੂਗੀ। ਮਿੱਤਰਾ, ਆਹ ਦੱਸ ਹੁਣ ਕਾਲੀ ਡੱਬੀ ਦਾ ਸੂਆ।
ਇਹਦਾ ਸੂਆ ਦੂਜਾ ਬਾਈ।
ਦਿਨ ਕਿੰਨੇ ਕੁ ਲੈਂਦੀ ਹੈ?
ਇਹ 10 ਦਿਨ ਲੈ ਜੂਗੀ।
ਤੇ ਕੀ ਦੁੱਧ ਦਾ ਰਿਕਾਰਡ ਤੇ ਕਿੰਨਾ ਰੇਟ?
ਇਹ ਦੁੱਧ ਦੇਊ 17-18 ਕਿਲੋ, ਨਸਲ ਨੁਸਲ ਵਾਲੀ ਗਾਂ।
17-18 ਕਿਲੋ ਤੇ ਰੇਟ?
ਇਹਦਾ 63,000।
63,000।
ਹਾਂ।
ਠੀਕ ਆ। ਲੈ ਵੀ ਇਹਦਾ 63,000 ਰੁਪਿਆ ਰੇਟ ਰਹੂਗਾ ਤੇ ਚੈੱਕ ਕਰ ਲਓ, ਹਜੇ ਕੱਚੀ, ਦਿਨ ਲੈ ਜੂ।
ਹਾਂ, 10-12 ਦਿਨ ਲਊ।
10-12।
ਬੜਾ ਲੇਵਾ ਲਾਉਂਦੀ ਐ, ਇਹ ਤਾਂ ਗੂੰਦ ਹੀ ਆਉਂਦੀ ਐ ਸਾਲਾ।
ਅੱਛਾ, ਗੂੰਦ ਹੀ ਮਾਰਦੀ ਐ।
ਆ ਦੇ।
ਲੈ, ਲੈ ਜਾ। ਇਹ ਆ ਚੈੱਕ ਕਰ ਲਓ ਮਿੱਤਰੋ।
ਬੰਨ ਪੁੱਤ।
ਇਹਦਾ 63,000 ਰੁਪਿਆ। ਕਾਲੂ, ਇਹ ਜਿਹੜੀ ਆਹ ਕ੍ਰਾਸਿੰਗ ਦੇ ਵਿੱਚ ਵਹਿੜ ਆ ਗਈ ਤੇਰੀ, ਇਹਦਾ ਸੂਆ ਬਈ?
ਇਹਦਾ ਸੂਆ ਦੂਜਾ ਰਮਨ।
ਦੂਜਾ ਸੂਆ, ਦਿਨ ਕਿੰਨੇ ਬਾਕੀ ਪਏ ਆ?
ਇਹਦੇ ਦਿਨ ਹਜੇ 10 ਬਾਕੀ ਹੈ।
10 ਦਿਨ ਬਾਕੀ ਹੈ ਤੇ ਕਿੰਨਾ ਦੁੱਧ ਪਾ ਦੂ, ਕਿੰਨਾ ਰੇਟ ਰਹੂ?
ਇਹ 10 ਕਿਲੋਮੀਟਰ ਪਿੰਡ ਤੋਂ ਝਨੀਰੋਂ ਗਾਂ ਲਈ ਹੈ ਇਹ।
ਝਨੀਰ ਤੋਂ?
ਹਾਂ।
ਅੱਛਾ।
ਇਹ ਦੁੱਧ ਦੇ ਮਾਲਕ ਕਹਿੰਦਾ 17-18 ਕਿਲੋ ਚੋਇਆ।
ਅੱਛਾ।
15 ਦਾ ਆਈਡੀਆ ਲਾ ਕੇ ਰੱਖੋ, ਬਾਕੀ ਗਾਂ ਵਜਨ ਵਜਨ ਥਣ ਲੇਵੇ ਦੀ ਦੇਖੋ।
ਕੀ ਰੇਟ?
ਇਹਦਾ 55,000।
55,000।
ਹਾਂ।
ਠੀਕ ਹੈ। ਮੈਨੂੰ ਇਹ ਦੱਸ, ਲੈ ਜਾ।
ਕਰ ਦਾਂਗੇ 1000 2000 ਲੈਸ ਲੂਸ, ਕੁਛ ਨਹੀਂ ਹੁੰਦਾ। ਹੋਰ ਜਾਣ ਨਹੀਂ ਦਿੰਦੇ ਖਾਲੀ ਆਪਾਂ।
ਲੈ ਵੀ 53,000 ਰੁਪਏ ਦੀ, ਕਹਿੰਦਾ ਜਾਣ ਨਹੀਂ ਦਿੰਦੇ ਖਾਲੀ, ਜਿਹੜਾ ਆ ਗਿਆ ਕਹਿੰਦਾ ਰੱਸਾ ਪਾ ਕੇ ਤੋਰਾਂਗੇ।
ਹਾਂਜੀ।
ਇਹ ਕਾਲੂ ਬੰਦਾ ਫੱਟੇ ਚੱਕ ਆ ਮਿੱਤਰਾ। ਅੱਛਾ ਕਾਲਿਆ, ਜੇ ਗੱਲ ਕਰੀਏ ਆਹ ਵਹਿੜ ਓਏ।
ਇਹ ਦੂਜਾ ਸੂਆ।
ਤੇ ਦਿਨ?
ਦਿਨ ਇਹਦੇ 10 ਪੈਣੇ ਨੇ।
ਤੇ ਰੇਟ?
ਇਹਦਾ?
ਹਾਂ।
ਇਹਦਾ 42,000।
ਕਿੰਨਾ?
42,000।
42,000।
ਹਾਂ।
ਲਾਂਭੇ ਵਾਲੀ ਗੱਲ ਕਰੀ ਬੈਠਾ ਤੂੰ ਤਾਂ ਵੀ। ਕਿੰਨੇ ਦੀ? 35 ਦੀ ਕਹਿ ਦਈਏ?
ਨਾ, ਐਂ ਧੱਕਾ ਨਹੀਂ ਯਾਰ।
ਅੱਛਾ।
ਚਲ, 37 ਦੀ ਕਹਿ ਦੇ।
ਬਸ।
ਇਧਰ ਗੇੜਾ ਕਢਾ ਦੇ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਤਾਂ ਮੈਨੂੰ ਐ ਲੱਗਦਾ 37,000 ਰੁਪਏ ਦੀ ਆਹ ਵਹਿੜ ਮਿਲੂਗੀ। ਦਿਨ ਦੇਖ ਲਓ ਮਿੱਤਰੋ, ਨਾ ਦੁੱਧ ਬਾਅਦ ਵੀ ਜਿਹੜਾ ਚੰਗਾ ਪਾਊਗੀ। ਦੁੱਧ 10 ਦੇਵੇ, 12 ਦੇਵੇ, ਹਨਾ?
10 ਦਿਨ ਬਾਕੀ ਇਹਦੇ ਰਮਨ। 10 ਦਿਨ ਬਾਕੀ ਪਿਆ।
ਠੀਕ ਆ।
ਮਾਲਕ ਕਹਿੰਦਾ 12 ਕਿਲੋ ਚੋਇਆ ਪਹਿਲਾਂ ਦਾ।
ਅੱਛਾ।
ਹਾਂ।
ਲੈ ਜਾ।
10-12 ਕਿਲੋ ਰੱਖੀ ਭਾਰੀ ਇਹਨੂੰ।
ਲੈ ਵੀ 37,000 ਰੁਪਏ ਦਾ ਰੇਟ ਕਿਵੇਂ ਲੱਗਿਆ ਇਸ ਵਹਿੜ ਦਾ, ਦੱਸ ਦਿਓ ਹੁਣ। ਆ ਤਾਂ ਅੱਜ ਤਾਂ ਫੱਟੇ ਹੀ ਚੱਕ ਤੇ। ਇਹਦਾ ਕੀ ਹਿਸਾਬ ਕਿਤਾਬ ਆ?
ਇਹ ਰਮਨ ਬਾਈ ਪਰਸੋਂ ਗਾਂ ਸੂਈ ਆ।
ਪਰਸੋਂ ਗਾਂ ਸੂਈ ਆ।
ਹਾਂਜੀ।
ਅੱਛਾ, ਕੀ ਹਿਸਾਬ ਕਿਤਾਬ ਦੀ, ਕੀ ਬੱਚਾ ਮਗਰ?
ਬੱਚਾ। ਇਹਦੇ ਤੇ 20 ਕਿਲੋ ਬੋਲਾ।
20 ਕਿਲੋ।
ਚਵਾ ਦਾਂਗੇ ਦੋ ਟਾਈਮ। ਬੰਦਾ ਹੱਥ ਨੇ ਧਰ ਕੇ ਚਵਾਈ ਕਰਕੇ ਫੇਰ ਲੈ ਕੇ ਜਾਵੇ ਆਪਣੇ।
20 ਕਿਲੋ।
ਹਾਂ, ਜਮਾ ਡੱਬੇ ਮਰਵਾ ਦਾਂਗੇ।
ਹਾਂ, ਕਮਾਲ ਹੋ ਗਈ ਯਾਰ। ਤੂੰ ਤਾਂ ਮੈਥੋਂ
ਨਾ ਕਿਹੜੀ ਹੋਊਗੀ ਆਪਾਂ ਉਹ ਚਵਾਵਾਂਗੇ ਤੇ ਉਹ ਕਹਿ ਕੇ ਅਗਲੇ ਨੂੰ 20 ਰਹਿ ਗਿਆ 15, ਉਹ ਕੰਮ ਨਹੀਂ, 20 ਦਾ ਜੇ 21 ਹੋਇਆ ਤਾਂ ਲੈ ਜੇ, ਨਹੀਂ ਇਹਦਾ 75,000।
ਕੀ ਰੇਟ ਰਹੂਗਾ? 75,000, ਠੀਕ ਆ। ਲੈ ਵੀ ਬਾਦੀਆਂ ਬੂਦੀਆਂ ਪਾਈ ਖੜੀ ਆ। ਆਹ ਵਹਿੜ ਦਾ 75,000 ਰੁਪਿਆ ਰੇਟ ਰਹੂਗਾ, ਠੀਕ ਆ। ਚੈੱਕ ਕਰ।
ਥਣਾ ਥਣਾ ਦੀ ਪੰਪ ਵਰਗੀ ਚੋਣ ਕੀ ਲੱਗਿਆ, ਚਵਾਈ ਹੁਣ ਲਾਈਵ ਕਰਦੀ ਚਾਹੀ।
ਹਾਂ, ਅੱਛਾ, ਲੈ ਜਾ ਕਾਲੇ, ਨੰਬਰ ਬੋਲ ਤੇਰਾ।
ਹਾਂਜੀ। 98764 38795।
ਠੀਕ ਹੈ। ਤੇ ਮੈਨੂੰ ਐਂ ਦੱਸ, ਜਿਹੜੀਆਂ ਆਪਾਂ ਮਤਲਬ ਲਗਾਤਾਰ ਵੀਡੀਓ ਪਈ ਜਾਂਦੀਆਂ ਤੇ ਤੇਰਾ ਵਧੀਆ ਟਾਈਮ ਪਾਸ
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੈ ਜੀ। ਪਰ ਆਪਾਂ ਇੱਕ ਕਹਿੰਦੇ ਅਗਲੇ ਨੂੰ ਥਣਾਂ ਦੀ ਆਪਦੀ ਗਾਰੰਟੀ ਆਪਣੀ ਫੇਰ ਵੀ ਆ, ਪਰ ਖਿੱਚ ਕੇ ਲੈ ਕੇ ਜਾਓ। ਜੇ ਇੱਥੇ ਆ ਕੇ ਬੰਦਾ ਦੇਖ ਕੇ ਲੈ ਕੇ ਜਾਵੇ, ਉਹ ਮਜ਼ਾ ਲੱਗਾ ਜੀ।
ਹੋਰ?
ਹਾਂਜੀ, ਬਾਕੀ ਕੋਈ ਭਾਈ ਮੰਗਾਉਂਦਾ ਆਨਲਾਈਨ, ਆਪਾਂ ਇਹ ਨਹੀਂ ਵੀ ਥੱਲੋਂ 19 21 ਗਾਂ ਭੇਜਾਂਗੇ, 100 ਦੀ 100 ਹੀ ਭੇਜਣੀ ਆ।
ਠੀਕ ਹੈ, ਠੀਕ,
ਆਉਣ ਜਾਣ ਦਾ ਕਿਰਾਇਆ ਦੇਵਾਂ ਜੇ ਬੰਦੇ ਤੇ ਗਾਂ ਥਣ ਚੋਂ ਫੇਲ ਹੋ ਗਈ, ਆਪਾਂ ਕਿਰਾਇਆ ਵੀ ਆਪ ਦੇਵਾਂ ਜੀ ਉਹ ਚੋਂ।
ਠੀਕ ਹੈ।
ਹਾਂ।
ਨਹੀਂ, ਬਹੁਤ ਬਹੁਤ ਧੰਨਵਾਦ ਤੇਰਾ। ਲਓ ਵੀ ਮਿੱਤਰੋ, ਇਹ ਸੀ ਬਾਈ ਕਾਲਾ, ਪਿੰਡ ਦਲੇਲ ਵਾਲਾ ਤੇ ਜ਼ਿਲ੍ਹਾ ਮਾਨਸਾ, ਨੇੜੇ ਝੁਨੀਰ। ਕਿਵੇਂ ਲੱਗਾ ਕੰਮ ਬਾਈ ਦਾ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।